ਅਸੀਂ ਬੋਲੇ, "ਸਰ ਜੀ, ਬਲੱਡ ਲੈਣਾ ਹੈ।" ਉਹਨਾਂ ਨੇ ਸਾਨੂੰ ਫੋਮ ਦੇ ਦਿੱਤਾ ਤੇ ਉਹ ਬੋਲਦੇ, ਉਹ ਜਿਹੜਾ ਮੁੰਡਾ ਖੂਨ ਬਲੱਡ ਲੈਣ ਆਇਆ ਸੀ, ਮੈਂ ਉਹਨੂੰ ਪੁੱਛਿਆ ਸੀ ਤੇ ਪਹਿਲੀ ਵਾਰੀ ਆਏ, ਮੈਂ ਉਹਨੂੰ ਪੁੱਛਿਆ, "ਭਾਜੀ, ਕਿੰਨੇ ਦਾ ਮਿਲਣ ਡਿਆ ਬਲੱਡ?" ਬੋਲਦੇ, "ਸਾਨੂੰ 1100 ਰੁਪਏ ਦਾ ਥੈਲੀ ਮਿਲਣ ਡਈ ਆ।"
ਅੱਜ ਸਾਨੂੰ ਇੱਕ ਸੂਹ ਮਿਲੀ ਸੀਗੀ ਕਿ ਸਿਵਲ ਹਸਪਤਾਲ ਬਲੱਡ ਬੈਂਕ ਦੇ ਬਾਹਰ ਕੋਈ ਬੰਦਾ ਦਲਾਲ ਬੈਠਿਆ ਹੋਇਆ ਸੀਗਾ, ਜਿਹੜਾ ਕਿ ਮਾਤੜ ਬੰਦਿਆਂ ਕੋ, ਗਰੀਬ ਬੰਦੇ ਚਲੋ ਸੀਗੇ, ਉਹ ਬੰਦਾ ਵਿਚਾਰਾ ਮਾਤੜ ਸੀਗਾ ਤੇ ਔਰ ਕੋ ਨੇ 1100 ਰੁਪਇਆ ਮੰਗਿਆ ਦੋ ਯੂਨਿਟਾਂ ਦਾ। ਜਿੱਦਾਂ ਤੁਹਾਨੂੰ ਗੱਲ ਪਤਾ ਲੱਗੀ ਹੈ, ਕੋਈ 1-1:30 ਵਜੇ ਦੇ ਕਰੀਬ ਅਸੀਂ ਔਨ the spot ਇੱਥੇ ਪੁੱਜੇ ਹਾਂ। ਅੰਕਲ ਨਾਲ ਜਦੋਂ ਅਸੀਂ ਮਿਲੇ ਹਾਂ, ਉਹ ਜਿਹੜਾ ਦਲਾਲ ਸੀਗਾ, ਜਿਹੜਾ ਕਰਿੰਦਾ ਸੀਗਾ, ਉਹ ਉਸ ਟਾਈਮ ਉਸ ਤੋਂ ਫਰਾਰ ਹੋ ਗਿਆ ਸੀਗਾ। ਕਿ ਅੰਕਲ ਦਾ ਪੇਸ਼ੈਂਟ ਐਡਮਿਟ ਸੀ ਸਰਕਾਰੀ, ਤੇ ਸਰਕਾਰ ਵੱਲੋਂ ਫੈਸਿਲਿਟੀ ਹੈਗੀ ਕਿ ਜਿਹੜਾ ਪੇਸ਼ੈਂਟ ਸਿਵਲ ਹਸਪਤਾਲ ਐਡਮਿਟ ਹੋਏ, ਉਹਨੂੰ ਬਲੱਡ ਫ੍ਰੀ ਮਿਲਦਾ ਹੈਗਾ। ਜਿਹੜਾ ਕੋਈ ਪ੍ਰਾਈਵੇਟ ਐਡਮਿਟ ਹੋਏ ਤੇ ਉਹਦੇ ਕੋ ਸਰਕਾਰ 1100 ਰੁਪਏ ਫੀਸ ਲੈ ਰਹੀ ਆ ਇੱਕ ਯੂਨਿਟ ਦਾ। ਪਰ ਸੋਚਣ ਵਾਲੀ ਗੱਲ ਹੈ ਜੀ, ਦੋ ਯੂਨਿਟਾਂ ਦਾ 1100 ਲੈ ਰਹੇ, ਕੁਛ ਨਾ ਕੁਛ ਤੇ ਗੱਲ ਹੈਗੀ ਆ। ਸਾਡੀ ਪਿਛਲੇ ਕੋਈ 8 ਮਹੀਨਿਆਂ ਤੋਂ ਪੂਰੀ ਖਬਰ ਅੱਖ ਸੀਗੀ, ਪ੍ਰਾਈਵੇਟ ਬਲੱਡ ਬੈਂਕ ਹੋਣ ਜਾਂ ਸਰਕਾਰੀ ਹੋਏ, ਚਾਹੇ ਉਹ ਸਾਡੇ ਜ਼ਿਲ੍ਹੇ ਦੇ ਹੋਣ ਜਾਂ ਵੈਸੇ ਬਾਹਰ ਦੇ ਹੋਣ, ਪੂਰੀ ਅੱਖ ਸੀ ਬਲੱਡ ਬੈਂਕਾਂ ਵਿੱਚ ਕਿ ਇਹ ਜਿਹੜੇ ਦਲਾਲ ਜਿਹੜਾ ਗਰੁੱਪ ਹੈਗਾ, ਇਹ ਫਿਰ ਐਕਟਿਵ ਹੋ ਚੁੱਕਿਆ ਹੈ। ਤੇ ਜਿਹੜੇ ਸਾਡੇ ਸਟਾਫ ਹੈਗੇ, ਉਹਨਾਂ ਨੇ ਵੀ ਕਿਹਾ ਕਿ ਕੋਈ ਦੋ ਚਾਰ ਮੁੰਡੇ ਆ ਕੇ ਬਲੱਡ ਬੈਂਕ ਦੇ ਬਾਹਰ ਬੈਠੇ ਰਹਿੰਦੇ, ਨਸ਼ੇੜੀ ਹੈਗੇ ਜਿਹੜੇ। ਤੇ ਅਸੀਂ ਲਾਸਟ ਟਾਈਮ ਵੀ ਨਸ਼ੇੜੀ ਫੜਿਆ ਸੀਗਾ। ਪਹਿਲੇ ਹੁੰਦਾ ਸੀਗਾ ਕਿ ਆਸ਼ਾ ਵਰਕਰਾਂ ਪੈਸੇ ਲੈ ਜਾਂਦੀਆਂ ਸੀਗੀਆਂ ਡਿਲੀਵਰੀ ਕਰਾਉਣ ਦੇ ਤੇ ਬਲੱਡ ਦਵਾਉਣ ਦੇ, ਬਟ ਉਹ ਵੀ ਕੰਮ ਹੁਣ ਬੰਦ ਹੋ ਚੁੱਕਿਆ। ਦਲਾਲਾਂ ਨੂੰ ਤੇ ਇਹੀ ਮੈਸੇਜ ਹੈ ਜੀ, ਜੇ ਤੁਸੀਂ ਆਪਣੀ ਦਲਾਲੀ ਕਰਨੀ ਆ ਤੇ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰੋ ਤੇ ਤੁਹਾਡੀ ਦਲਾਲੀ ਅਸੀਂ ਚੰਗੀ ਤਰੀਕੇ ਕੱਢਾਂਗੇ ਬਾਹਰ। ਤੇ ਪਤਾ ਲੱਗਿਆ ਕਿ ਇੱਕ ਡੋਨਰ ਆਪਣਾ ਰਕਤ ਕਿੱਦਾਂ ਦਾਨ ਕਰਕੇ ਜਾਂਦਾ ਤੇ ਉਹ ਕਿਹੜੀ ਅਸੀਸਾਂ ਮਰੀਜ਼ ਕੋਲ ਲੈਂਦਾ। ਤੇ ਤੁਸੀਂ ਜਿਹੜਾ ਗਲਤ ਕੰਮ ਕਰ ਰਹੇ ਹੋ, ਜਿਹਦੇ ਕਰਕੇ ਤੁਹਾਨੂੰ ਅਸੀਸਾਂ ਮਿਲਣੀਆਂ ਲੋਕਾਂ ਕੋਲ।
ਖੂਨਦਾਨ ਕਰਨ ਵਾਲੇ ਦਾਨੀ ਇਸ ਲਈ ਖੂਨ ਦਾਨ ਕਰਦੇ ਨੇ ਤਾਂ ਜੋ ਕਿਸੇ ਜ਼ਰੂਰਤਮੰਦ ਦੀ ਜਾਨ ਬਚ ਸਕੇ, ਉਸ ਬੰਦੇ ਦੀ ਜਿਹਦੇ ਕੋਲ ਇਲਾਜ ਕਰਵਾਉਣ ਜਾਂ ਖੂਨ ਖਰੀਦਣ ਲਈ ਪੈਸੇ ਨਹੀਂ। ਪਰ ਜੇ ਉਹੀ ਖੂਨ ਵਿਕਣ ਲੱਗ ਪਏ ਤਾਂ ਆਮ ਲੋਕ ਕੀ ਕਰਨਗੇ? ਅਸੀਂ ਗੱਲ ਕਰ ਰਹੇ ਹਾਂ ਪਠਾਨਕੋਟ ਸਿਵਲ ਹਸਪਤਾਲ ਦੀ, ਜਿੱਥੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਪਤਾ ਲੱਗਿਆ ਹੈ ਕਿ ਬਲੱਡ ਬੈਂਕ ਦੇ ਬਾਹਰ ਬੈਠੇ ਇੱਕ ਬੰਦੇ ਨੇ 2 ਯੂਨਿਟ ਖੂਨ ਦੇ ਬਦਲੇ 1100 ਰੁਪਏ ਦੀ ਮੰਗ ਕੀਤੀ। ਇਸ ਮਾਮਲੇ ਨੂੰ ਲੈ ਕੇ ਬਲੱਡ ਡੋਨਰ ਕਲੱਬ ਪਠਾਨਕੋਟ ਦੇ ਰਕਿਤ ਮਹਾਜਨ ਨੇ 7C news ਦੀ ਟੀਮ ਨਾਲ ਗੱਲ ਕੀਤੀ। ਜਦੋਂ 7C news ਦੀ ਟੀਮ ਮੌਕੇ ਤੇ ਪਹੁੰਚੀ ਤੇ ਜਾਂਚ ਕੀਤੀ ਤਾਂ ਇਹ ਗੱਲ ਬਾਹਰ ਆਈ ਕਿ ਬਲੱਡ ਬੈਂਕ ਦੇ ਬਾਹਰ ਬੈਠੇ ਕੁਝ ਬੰਦੇ ਬਲੱਡ ਬੈਂਕ 'ਚੋਂ ਖੂਨ ਲੈ ਕੇ ਜ਼ਰੂਰਤਮੰਦਾਂ ਨੂੰ ਦਿੰਦੇ ਨੇ, ਪਰ ਬਦਲੇ ਤੇ ਪੈਸੇ ਮੰਗਦੇ ਨੇ।
ਜਦੋਂ ਅਸੀਂ ਬਲੱਡ ਬੈਂਕ ਦੇ ਇੰਚਾਰਜ ਡਾਕਟਰ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕੈਮਰੇ ਸਾਹਮਣੇ ਤਾਂ ਕੁਝ ਨਹੀਂ ਕਿਹਾ, ਪਰ ਇਹੋ ਜਿਹੇ ਕਿਸੇ ਮਾਮਲੇ ਤੋਂ ਇਨਕਾਰ ਜ਼ਰੂਰ ਕਰ ਦਿੱਤਾ। ਗੌਰ ਕਰਨ ਵਾਲੀ ਗੱਲ ਇਹ ਵੀ ਹੈ ਕਿ ਹਸਪਤਾਲ ਦੇ ਕੁਝ ਕਰਮਚਾਰੀਆਂ ਨੇ ਢੱਕੇ ਛੁਪੇ ਲਫ਼ਜ਼ਾਂ 'ਚ ਇਹ ਮੰਨਿਆ ਕਿ ਪਹਿਲੇ ਕੁਝ ਨਸ਼ੇੜੀ ਲੋਕ ਇੱਥੇ ਬੈਠ ਕੇ ਇਹ ਕੰਮ ਕਰਦੇ ਰਹਿੰਦੇ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਹਸਪਤਾਲ ਪ੍ਰਸ਼ਾਸਨ ਬਲੱਡ ਬੈਂਕ ਦੀ ਪੂਰੀ ਜਾਂਚ ਕਰੇਗਾ ਕਿ ਇਹ ਪਤਾ ਲਗਾਊਗਾ ਕਿ ਮਾਮਲਾ ਸਹੀ ਹੈ ਜਾਂ ਗਲਤ, ਜਾਂ ਫਿਰ ਆਮ ਲੋਕਾਂ ਨਾਲ ਇਸੇ ਤਰ੍ਹਾਂ ਦਾ ਧੱਕਾ ਹੁੰਦਾ ਰਹੂਗਾ।
ਮੈਡਮ ਸੁਨੀਤਾ ਗੌਰ ਜੀ 12:45 ਵਜੇ, ਉਹ ਵੀ ਕਹਿ ਰਹੇ, ਮੈਡਮ ਸੁਨੀਤਾ ਗੌਰ ਜੀ 12:45 ਵਜੇ।
क्या करो? हाँ जी। हाँ जी, क्या करना उसको सुन के?
ਆਓ ਡਿਊਟੀ ਤੇ ਜਾਣਗੇ ਤਾਂ ਫੇਰ ਹੀ ਹੋਏਗੀ।
ਵੈਸੇ ਕਹਿ ਰਹੇ, ਕਹਿੰਦੇ ਕਿ ਉਸ ਵੇਲੇ ਉਹਨਾਂ ਦੀ ਡਿਊਟੀ ਸੀ ਹਾਜ਼ਰ।
की ड्यूटी?
कहते वो भी 12:45 बजे ड्यूटी से जा चुके थे, जबकि उनकी ड्यूटी 3 बजे तक है।
हाँ जी, ऐसा नहीं होता। ब्लड बैंक 24 our होता है, तो वो हमारी टाइमिंग्स होती है। जिस टाइम रश होता है, हमें टेक्नीशियंस बुलाने पड़ते हैं कभी ऑन कॉल। अभी इनकी नाइट करके फिर उनको एक्स्ट्रा ड्यूटी, अगर आपने उसमें जाना है कि इतने आवर्स, तो ये एक्स्ट्रा ही लगाते हैं।
ठीक है।
हमारे पास ऑलरेडी मैन पावर बहुत कम है, जितनी होनी चाहिए उससे काफ़ी कम है।
ਆ ਗਿਆ ਮੈਂ 5-10।
डबल ड्यूटीज़ कर करके वो कर रहे हैं फ्रॉड।
ठीक है, ऐसे यानी कि जा सकते हैं।
हाँ जी।
ठीक है, हमने तो वो
कैंप्स सारे लग रहे हैं इतने डेली रोज़। अभी हमने थोड़े दिन बाद जाना है, ताड़गढ़ में कैंप लगाने जाना है, ठीक है। छः बंदे हमें वहाँ चाहिए। यहाँ मॉर्निंग के दो बंदे, इवनिंग के दो बंदे, नाइट के दो बंदे, छः बंदे यहाँ चाहिए। 12 बंदे हो गए एक दिन के, ठीक है। जिसने नाइट की उसने ऑफ भी लेना नेक्स्ट डे। तो कितने बंदे हैं हमारे पास? आठ बंदे कर रहे हैं ना हम लोग मैनेज। आप लोग कॉपरेट करिए हमारे साथ।
तो आप ये इन्फॉर्मेशन भी दिया करो ना कि हमें बंदों की कमी है।
क्यों ऐसे कर रहे हैं? हाँ जी, तो आप ऐसे कोऑपरेट
मैडम, आप
आप ही जागरूक करोगे।
करिए ना हमारे साथ, ऐसे क्यों कर रहे हो आप?
नहीं, हम तो कुछ नहीं, हमने तो बाइट करनी है मैडम।
अगर ये
आपने पहले तरीके से बता देंगे।
आप हमें बाइट दोगे तो भी ठीक है, नहीं दोगे तो भी ठीक है।
मैं बाइट ऐसे मुझे परमिशन के बिना नहीं देती।
मैं वही तो कह रहा हूँ, आप दोगे तो भी ठीक है, नहीं दोगे तो भी ठीक है।
हाँ जी। हाँ जी, बाकी ये ऐसा है, यहाँ पे कुछ गलत काम नहीं हो रहा, सब बिल्कुल ठीक हो रहा है। जहाँ हो रहा है आप वहाँ जाइए।
मैडम, हम तो कह ही नहीं रहे गलत काम, पेशेंट बोल रहे हैं, हम तो बोल ही नहीं रहे।
हाँ।
ਆਰਤੀ ਦੇ ਸਰ।
हाँ जी।
ਕੀ ਗੱਲ ਕੀ ਹੋਈ?
ਗੱਲ ਸਰ ਜੀ, ਬਲੱਡ ਲੈਣ ਗਏ ਸੀ ਅਤੇ ਉੱਥੇ ਹੋਰ ਕੋਈ ਵੀ ਮੁੰਡਾ ਆਇਆ ਦਾ ਸੀ, ਤਾਂ ਅਸੀਂ ਬੋਲੇ ਸਰ ਜੀ ਬਲੱਡ ਲੈਣਾ।
ਹਾਂਜੀ।
ਉਹਨਾਂ ਨੇ ਸਾਨੂੰ ਫੋਮ ਦੇ ਦਿੱਤਾ ਤਾਂ ਉਹ ਬੋਲਦੇ ਉਹ ਜਿਹੜਾ ਮੁੰਡਾ ਖੂਨ ਬਲੱਡ ਲੈਣ ਆਇਆ ਦਾ ਸੀ, ਉਹ ਮੈਂ ਉਹਨੂੰ ਪੁੱਛਿਆ ਸੀ ਅਤੇ ਪਹਿਲੀ ਵਾਰੀ ਆਏ, ਮੈਂ ਉਹਨੂੰ ਪੁੱਛਿਆ, ਭਾਅ ਜੀ ਕਿੰਨੇ ਦਾ ਮਿਲਣ ਡਿਆ ਬਲੱਡ? ਬੋਲਦੇ ਸਾਨੂੰ 1100 ਰੁਪਏ ਦਾ ਥੈਲੀ ਮਿਲਣ ਦੀ ਹੈ। ਅਤੇ ਅਸੀਂ ਉਹਨਾਂ ਨੇ ਸਾਨੂੰ ਫਾਰਮ ਦੇ ਦਿੱਤਾ, ਬੋਲਦੇ ਆਓ ਉੱਧਰ ਅੱਗੇ ਜਾਓ ਤੁਸੀਂ।
ਤੁਸੀਂ ਬਲੱਡ ਕਿੱਥੇ ਚੜਾਉਣਾ, ਦੱਸਿਆ ਸੀ ਕਿ ਬਲੱਡ ਕਿੱਥੇ ਚੜਾਉਣਾ?
ਉਹਨਾਂ ਨੇ ਬੋਲਿਆ ਜਿੱਧਰੋਂ ਤੁਹਾਡੀ ਫਾਈਲ ਬਣੀ ਦੀ ਉੱਧਰ ਜਾਓ। ਫਿਰ ਅਸੀਂ ਜਿੱਧਰ ਫਾਈਲ ਲੈ ਕੇ ਗਏ, ਉਹਨਾਂ ਨੇ ਬੋਲਿਆ ਨਹੀਂ, ਤੁਹਾਡੇ ਜੇ ਇੱਧਰ ਇੱਧਰ ਇਹ ਹੈ, ਇੱਧਰ ਜਾਓ। ਫਿਰ ਅਸੀਂ ਡਾਕਟਰ ਕੋਲ ਗਏ ਮੁੜ ਕੇ, ਡਾਕਟਰ ਨੇ ਫਿਰ ਸਾਨੂੰ ਆਪੇ ਆਏ ਸਾਡੇ ਨਾਲ ਅਤੇ ਫਿਰ ਉਹਨਾਂ ਨੇ ਇੱਥੇ ਸਾਨੂੰ ਸਾਈਨ ਸੂਨ ਕਰਕੇ ਦਿੱਤੇ ਹੈ।
ਕਿੰਨੀ ਯੂਨਿਟਾਂ ਮੰਗੀਆਂ ਸੀ ਤੁਸੀਂ?
ਹਾਂਜੀ।
ਕਿੰਨੀ ਯੂਨਿਟਾਂ ਮੰਗੀਆਂ?
ਉਹਨਾਂ 1100 ਬੋਲਿਆ।
ਨਹੀਂ, ਤੁਸੀਂ ਕਿੰਨੀ ਯੂਨਿਟਾਂ ਮੰਗੀਆਂ ਸੀ ਉਹਨਾਂ ਕੋਲ?
ਦੋ।
ਅਸੀਂ ਕਾਫੀ ਲੰਬੇ ਸਮੇਂ ਤੋਂ ਇਸ ਸੰਸਥਾ 'ਚ ਮਿਲ ਕੇ ਬਲੱਡ ਡੋਨਰਸ ਪਠਾਨਕੋਟ ਦੀ ਤੇ ਸਿਵਲ ਹਸਪਤਾਲ ਪਠਾਨਕੋਟ ਜਾਂ ਵੱਖ-ਵੱਖ ਬਲੱਡ ਬੈਂਕਾਂ ਵਿੱਚ ਲੋਕਾਂ ਨੂੰ ਬਲੱਡ ਪ੍ਰੋਵਾਈਡ ਕਰਾਉਂਦੇ ਹਾਂ। ਅੱਜ ਸਾਨੂੰ ਇੱਕ ਸੂਹ ਮਿਲੀ ਸੀਗੀ ਕਿ ਸਿਵਲ ਹਸਪਤਾਲ ਬਲੱਡ ਬੈਂਕ ਦੇ ਬਾਹਰ ਕੋਈ ਬੰਦਾ ਦਲਾਲ ਬੈਠਿਆ ਹੋਇਆ ਸੀਗਾ, ਜਿਹੜਾ ਕਿ ਮਾਤੜ ਬੰਦਿਆਂ ਕੋਲ, ਗਰੀਬ ਬੰਦੇ ਚਲੋ ਸੀਗੇ, ਉਹ ਬੰਦਾ ਵਿਚਾਰਾ ਮਾਤੜ ਸੀਗਾ ਤੇ ਔਰ ਕੋ ਨੇ 1100 ਰੁਪਇਆ ਮੰਗਿਆ 2 ਯੂਨਿਟਾਂ ਦਾ। ਤੇ ਜਿੱਦਾਂ ਤੁਹਾਨੂੰ ਇਹ ਗੱਲ ਪਤਾ ਲੱਗੀ ਹੈ, ਕੋਈ 1:30 ਵਜੇ ਦੇ ਕਰੀਬ ਅਸੀਂ ਔਨ the spot ਇੱਥੇ ਪੁੱਜੇ ਹਾਂ। ਅੰਕਲ ਨਾਲ ਜਦੋਂ ਅਸੀਂ ਮਿਲੇ ਹਾਂ, ਉਹ ਜਿਹੜਾ ਦਲਾਲ ਸੀਗਾ, ਜਿਹੜਾ ਕਰਿੰਦਾ ਸੀਗਾ, ਉਹ ਉਸ ਟਾਈਮ ਉਸ ਤੋਂ ਫਰਾਰ ਹੋ ਗਿਆ ਸੀਗਾ। ਤੇ ਅੰਕਲ ਦਾ ਕਹਿਣਾ ਸੀਗਾ ਕਿ ਮੈਂ ਆਪਣੀ ਵਾਈਫ ਲਈ ਬਲੱਡ ਲੈਣ ਗਿਆ, ਬਲੱਡ ਬੈਂਕ ਦੇ ਬਾਹਰ ਬੈਠਿਆ ਸੀਗਾ ਤੇ ਮੁੰਡੇ ਨੇ ਮੇਰੇ ਕੋਲ 1100 ਰੁਪਏ ਮੰਗਿਆ 2 ਯੂਨਿਟਾਂ ਦਾ। ਜੇ ਅਸੀਂ ਗੱਲ ਕਰੀਏ ਕਿ ਅੰਕਲ ਦਾ ਪੇਸ਼ੈਂਟ ਐਡਮਿਟ ਸੀ ਸਰਕਾਰੀ, ਤੇ ਸਰਕਾਰ ਵੱਲੋਂ ਫੈਸਿਲਿਟੀ ਹੈਗੀ ਕਿ ਜਿਹੜਾ ਪੇਸ਼ੈਂਟ ਸਿਵਲ ਹਸਪੀਟਲ ਐਡਮਿਟ ਹੋਏ ਉਹਨੂੰ ਬਲੱਡ ਫ੍ਰੀ ਮਿਲਦਾ ਹੈਗਾ। ਜਿਹੜਾ ਕੋਈ ਪ੍ਰਾਈਵੇਟ ਐਡਮਿਟ ਹੋਏ ਤੇ ਉਹਦੇ ਕੋਲ ਸਰਕਾਰ 1100 ਰੁਪਏ ਫੀਸ ਲੈ ਰਹੀ ਆ ਇੱਕ ਯੂਨਿਟ ਦਾ। ਪਰ ਸੋਚਣ ਵਾਲੀ ਗੱਲ ਹੈ ਜੀ, 2 ਯੂਨਿਟਾਂ ਦਾ 1100 ਲੈ ਰਹੇ, ਕੁਛ ਨਾ ਕੁਛ ਤਾਂ ਗੱਲ ਹੈਗੀ ਆ।
ਤੇ ਇੱਕ ਜਦੋਂ ਬਲੱਡ ਬੈਂਕ ਤੁਹਾਡੀ ਗੱਲ ਹੋਈ ਤਾਂ ਕੀ ਕਹਿੰਦੇ ਬਲੱਡ ਬੈਂਕ ਦੇ ਕਰਮਚਾਰੀਆਂ ਨੇ ਕੀ ਕਿਹਾ ਤੁਹਾਨੂੰ ਕਿ ਉਹ ਬੰਦਾ ਕੌਣ ਸੀ?
ਕੁਛ ਨਾ ਕੁਛ ਤੇ ਦੇਖੋ ਜੀ, ਅੱਜ ਤੋਂ 7 ਸਾਲ ਪਹਿਲੇ ਵੀ ਇੱਕ ਅਸੀਂ ਬੰਦਾ ਫੜਿਆ ਸੀਗਾ, ਆ ਪੂਰੇ ਪਠਾਨਕੋਟ ਨੂੰ ਗੱਲ ਦਾ ਪਤਾ, ਤੇ ਉਹਨੂੰ 2 ਦਿਨ ਅਸੀਂ ਥਾਣੇ ਰੱਖਿਆ ਸੀਗਾ। ਬਾਅਦ 'ਚ ਉਹਨੂੰ ਮਾਫੀ ਔਰ ਕੋ ਮੰਗਾ ਕੇ ਉਹਨੂੰ ਛੱਡਤਾ ਸੀਗਾ। ਬਟ ਸਾਡੀ ਪਿਛਲੇ ਕੋਈ 8 ਮਹੀਨਿਆਂ ਤੋਂ ਪੂਰੀ ਖਬਰ ਅੱਖ ਸੀਗੀ, ਪ੍ਰਾਈਵੇਟ ਬਲੱਡ ਬੈਂਕ ਹੋਣ ਜਾਂ ਸਰਕਾਰੀ ਹੋਏ, ਚਾਹੇ ਉਹ ਸਾਡੇ ਜ਼ਿਲ੍ਹੇ ਦੇ ਹੋਣ ਜਾਂ ਵੈਸੇ ਬਾਹਰ ਦੇ ਹੋਣ, ਪੂਰੀ ਅੱਖ ਸੀ ਬਲੱਡ ਬੈਂਕਾਂ ਵਿੱਚ ਕਿ ਇਹ ਜਿਹੜੇ ਦਲਾਲ ਜਿਹੜਾ ਗਰੁੱਪ ਹੈਗਾ ਫਿਰ ਐਕਟਿਵ ਹੋ ਚੁੱਕਿਆ, ਕਿਤੇ ਨਾ ਕਿਤੇ ਉਹਦਾ ਅੰਦਰ ਵੀ ਹੱਥ ਪੈਂਦਾ। ਤੇ ਜਿਹੜੇ ਸਾਡੇ ਸਟਾਫ ਹੈਗੇ ਉਹਨਾਂ ਨੇ ਵੀ ਕਿਹਾ ਕਿ ਕੋਈ 2-4 ਮੁੰਡੇ ਆ ਕੇ ਬਲੱਡ ਬੈਂਕ ਦੇ ਬਾਹਰ ਬੈਠੇ ਰਹਿੰਦੇ, ਨਸ਼ੇੜੀ ਹੈਗੇ ਜਿਹੜੇ। ਤੇ ਅਸੀਂ ਲਾਸਟ ਟਾਈਮ ਵੀ ਨਸ਼ੇੜੀ ਫੜਿਆ ਸੀਗਾ। ਪਹਿਲੇ ਹੁੰਦਾ ਸੀਗਾ ਕਿ ਆਸ਼ਾ ਵਰਕਰਾਂ ਪੈਸੇ ਲੈ ਜਾਂਦੀਆਂ ਸੀਗੀਆਂ ਡਿਲੀਵਰੀ ਕਰਾਉਣ ਦੇ ਤੇ ਬਲੱਡ ਦਵਾਉਣ ਦੇ, ਬਟ ਉਹ ਵੀ ਕੰਮ ਹੁਣ ਬੰਦ ਹੋ ਚੁੱਕਿਆ। ਤੇ ਹੁਣ ਜਿਹੜਾ ਦੂਜਾ ਗਰੁੱਪ ਚੱਲਿਆ ਹੋਇਆ ਅੱਜ ਕੱਲ੍ਹ ਨਸ਼ੇੜੀਆਂ ਦਾ, ਉਹ ਬਾਹਰ ਬਹਿ ਜਾਂਦੇ ਆ ਬਲੱਡ ਬੈਂਕਾਂ ਦੇ। ਤੇ SMO ਸਾਨੂੰ ਕਹਿਣਾ ਚਾਹੁੰਦਾ ਕਿ ਬਲੱਡ ਬੈਂਕ ਦੇ ਵਿੱਚ ਵੀ ਕੈਮਰੇ ਲਾਉਣ ਕਿ ਪਤਾ ਲੱਗੇ ਕਿ ਕਿਹੜਾ ਬੰਦਾ ਉੱਪਰ ਆ ਰਿਹਾ ਤੇ ਕਿਹੜਾ ਬੰਦਾ ਆਪਣਾ ਆ ਰਿਹਾ।
ਉਹਨਾਂ ਨੂੰ ਕੋਈ ਮੈਸੇਜ ਵੀ ਆ ਦਲਾਲਾਂ ਨੂੰ?
ਦਲਾਲਾਂ ਨੂੰ ਤੇ ਇਹੀ ਮੈਸੇਜ ਹੈ ਜੀ, ਜੇ ਤੁਸੀਂ ਆਪਣੀ ਦਲਾਲੀ ਕਰਨੀ ਆ ਤੇ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰੋ ਤੇ ਤੁਹਾਡੀ ਦਲਾਲੀ ਅਸੀਂ ਚੰਗੀ ਤਰੀਕੇ ਕੱਢਾਂਗੇ ਬਾਹਰ, ਤੇ ਪਤਾ ਲੱਗਿਆ ਕਿ ਇੱਕ ਡੋਨਰ ਆਪਣਾ ਰਕਤ ਕਿੱਦਾਂ ਦਾਨ ਕਰਕੇ ਜਾਂਦਾ ਤੇ ਉਹ ਕਿਹੜੀ ਸੀਸਾਂ ਮਰੀਜ਼ ਕੋਲ ਲੈਂਦਾ। ਤੇ ਤੁਸੀਂ ਜਿਹੜਾ ਕੰਮ ਕਰ ਰਹੇ ਹੋ ਗਲਤ ਕੰਮ ਕਰ ਰਹੇ ਹੋ, ਜਿਹਦੇ ਕਰਕੇ ਤੁਹਾਨੂੰ ਬਸੀਸਾਂ ਮਿਲਣੀਆਂ ਲੋਕਾਂ ਨੂੰ। ਤੇ ਬਾਕੀ ਅਸੀਂ ਮੰਡੇ ਨੂੰ SMO ਸਾਨੂੰ ਮਿਲਾਂਗੇ ਤੇ ਇੱਕ ਉਹਨਾਂ ਨੂੰ ਰਿਟਰਨ ਕੰਪਲੇਨ ਦੇਣੀ ਆ, ਤੇ ਉਹ ਰਿਟਰਨ ਕੰਪਲੇਨ ਦਾ ਅਸੀਂ ਉਹਨਾਂ ਕੋਲ ਬਾਈ ਰਿਟਰਨ ਹੀ ਰਿਪਲਾਈ ਲੈਣਾ। ਤੇ ਸਾਨੂੰ ਅਸੀਂ ਰਿਕੁਐਸਟ ਕਰਨੀ ਹੈ ਕਿ ਜਿੱਦਾਂ ਤੁਸੀਂ ਕੁਛ ਸੁਧਾਰ ਹਸਪੀਟਲ ਵਿੱਚ ਪਾਇਆ ਤੇ ਕੁਛ ਸੁਧਾਰ ਬਲੱਡ ਬੈਂਕ ਦੇ ਸਟਾਫ ਵਿੱਚ ਵੀ ਪਾਓ, ਸ਼ਫਲਿੰਗ ਹੋਏ ਸਟਾਫ ਦੀ, ਤੇ ਲੋਕਾਂ ਨੂੰ ਜਿਹੜੀ ਮਿਸਅੰਡਰਸਟੈਂਡਿੰਗ ਹੋ ਰਹੀ ਹੈ ਕਿ ਇੱਥੇ ਪੈਸੇ ਚੱਲ ਰਹੇ ਆ ਨਹੀਂ ਚੱਲ ਰਹੇ, ਕਿ ਜਿਹੜੇ ਦਲਾਲਾਂ ਦੇ ਲਿੰਕ ਬਣੇ ਹੋਏ ਆ ਕਿਸੇ ਨਾਲ, ਉਹ ਵੀ ਥੋੜ੍ਹਾ ਰਸਤਾ ਕਲੀਅਰ ਹੋਏ, ਘੱਟ ਹੋਏ, ਤਾਂ ਲੋਕਾਂ ਦਾ ਜਿਹੜਾ ਧਿਆਨ ਜਿਹੜਾ ਬਿਲਕੁਲ ਸਾਫ਼ ਹੋਏ।